ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਿਮਰਨ ਕੌਰ ਹੈ। ਮੈਂ ਸੱਤਵੀਂ ਕਲਾਸ ਦੀ ਵਿਦਿਆਰਥਣ ਹਾਂ। ਮੈਂ ਅ, ਮੇਰੇ ਸਕੂਲ ਦਾ ਨਾਮ Senior Secondary Smart School ਬੂਟਾ ਸਿੰਘ ਵਾਲਾ ਹੈ। ਮੈਂ ਆਪ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਨਵੀਂ ਕਲਮਾਂ ਨਵੀਂ ਉਡਾਨ ਪ੍ਰੋਜੈਕਟ ਵਿੱਚ ਮੈਨੂੰ ਭਾਗ ਲੈਣ ਦਾ ਮੌਕਾ ਦਿੱਤਾ ਹੈ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮਿਹਨਤ ਦਾ ਮੁੱਲ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਵਿਤਾ ਜ਼ਰੂਰ ਪਸੰਦ ਆਵੇਗੀ। ਮਿਹਨਤ ਦਾ ਮੁੱਲ ਹੈ ਇੱਕ ਖਜ਼ਾਨਾ, ਜਿਸ ਨੂੰ ਪਾਉਣ ਲਈ ਫਿਰਦਾ ਹੈ ਜ਼ਮਾਨਾ। ਮਿਹਨਤ ਦਾ ਮੁੱਲ ਹੈ ਇੱਕ ਖਜ਼ਾਨਾ, ਜਿਸ ਨੂੰ ਪਾਉਣ ਲਈ ਫਿਰਦਾ ਹੈ ਜ਼ਮਾਨਾ। ਪੜ੍ਹ ਲਿਖ ਕੇ ਅਸੀਂ ਅਫਸਰ ਬਣ ਜਾਈਏ, ਸਮਾਜ ਦੇ ਵਿੱਚ ਆਪਣਾ ਨਾਮ ਚਮਕਾਈਏ। ਪੜ੍ਹ ਲਿਖ ਕੇ ਅਸੀਂ ਅਫਸਰ ਬਣ ਜਾਈਏ, ਸਮਾਜ ਦੇ ਵਿੱਚ ਆਪਣਾ ਨਾਮ ਚਮਕਾਈਏ। ਆਪਣਾ ਦਿਮਾਗ ਪੜ੍ਹਨ ਦੇ ਵਿੱਚ ਲਾਈਏ, ਦਿਮਾਗ ਨੂੰ ਨਾ ਸ਼ਰਾਰਤਾਂ ਵਿੱਚ ਪਾਈਏ। ਆਪਣਾ ਦਿਮਾਗ ਪੜ੍ਹਨ ਦੇ ਵਿੱਚ ਲਾਈਏ, ਦਿਮਾਗ ਨੂੰ ਨਾ ਸ਼ਰਾਰਤਾਂ ਵਿੱਚ ਪਾਈਏ। ਮਿਹਨਤ ਕ- ਅ, ਅ, ਕਿਤਾਬਾਂ ਨੂੰ ਆਪਣਾ ਮਿੱਤਰ ਬਣਾਈਏ, ਮਿਹਨਤ ਕਰਕੇ ਸਫਲ ਹੋ ਜਾਈਏ। ਕਿਤਾਬਾਂ ਨੂੰ ਆਪਣਾ ਮਿੱਤਰ ਬਣਾਈਏ, ਮਿਹਨਤ ਕਰਕੇ ਸਫਲ ਹੋ ਜਾਈਏ। ਬੂਟਾ ਨਾ ਕਿਤਾਬਾਂ ਦਾ ਪੁੱਟੀਏ, ਕਿਤਾਬਾਂ ਨੂੰ ਨਾ ਰਸਤੇ ਵਿੱਚ ਸੁੱਟੀਏ। ਬੂਟਾ ਨਾ ਕਿਤਾਬਾਂ ਦਾ ਪੁੱਟੀਏ, ਕਿਤਾਬਾਂ ਨੂੰ ਨਾ ਰਸਤੇ ਵਿੱਚ ਸੁੱਟੀਏ। ਕਿਤਾਬਾਂ ਦੀ ਸਾਂਭ ਸੰਭਾਲ ਕਰੀਏ, ਅੱਜ ਸਾਰੇ ਮਨ ਲਾ ਕੇ ਪੜ੍ਹੀਏ। ਕਿਤਾਬਾਂ ਦੀ ਸਾਂਭ ਸੰਭਾਲ ਕਰੀਏ, ਅੱਜ ਸਾਰੇ ਮਨ ਲਾ ਕੇ ਪੜ੍ਹੀਏ। ਧੰਨਵਾਦ।